ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਕਲਚਰ ਬਲੌਗ ਵਿੱਚ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ।
ਦੋਸਤੋ, ਅੱਜ ਮੈਂ ਤੁਹਾਨੂੰ ਜਾਣਕਾਰੀ ਦੇਵਾਂਗਾ ਬੋਹੀਏ ਅਤੇ ਗੋਹਲਿਆਂ ਬਾਰੇ। ਪੁਰਾਣੇ ਸਮਿਆਂ ਵਿੱਚ ਪੰਜਾਬ ਦੀਆਂ ਪੇਂਡੂ ਔਰਤਾਂ ਬੋਹੀਏ ਅਤੇ ਗੋਹਲਿਆਂ ਦੀ ਬਹੁਤ ਲੋੜ ਮਹਿਸੂਸ ਕਰਦੀਆਂ ਸਨ ਅਤੇ ਉਹਨਾਂ ਦੀ ਵਿਸ਼ੇਸ਼ ਸੰਭਾਲ ਕਰਦੀਆਂ ਸਨ। ਇਹੀ ਕਾਰਨ ਹੈ ਕਿ ਇਹਨਾਂ ਪੇਂਡੂ ਔਰਤਾਂ ਦਾ ਬੋਹੀਏ ਅਤੇ ਗੋਹਲਿਆਂ ਨਾਲ ਖਾਸ ਮੋਹ ਹੋ ਜਾਂਦਾ ਸੀ। ਭਾਵੇਂ ਬੋਹੀਏ ਅਤੇ ਗੋਹਲਿਆਂ ਦੀ ਬਣਤਰ ਜਿਹੜੀ ਇੱਕੋ ਜਿਹੀ ਹੁੰਦੀ ਸੀ ਅਤੇ ਉਹਨਾਂ ਦੀ ਵਰਤੋਂ ਵੀ ਛੋਟਾ ਛੋਟਾ ਘਰ ਦਾ ਸਮਾਨ ਸਾਂਭਣ ਲਈ ਕੀਤੀ ਜਾਂਦੀ ਸੀ, ਪਰ ਦੋਹਾਂ ਨੂੰ ਬਣਾਉਣ ਅਤੇ ਸਜਾਉਣ ਦੇ ਤਰੀਕੇ ਥੋੜ੍ਹੇ ਵੱਖ ਸਨ। ਹਰ ਘਰ ਵਿੱਚ ਬੋਹੀਏ ਅਤੇ ਗੋਹਲੇ ਆਮ ਦੇਖੇ ਜਾਂਦੇ ਸਨ। ਇਹ ਬੋਹੀਏ ਅਤੇ ਗੋਹਲੇ ਦੇਖਣ ਵਿੱਚ ਇੱਕੋ ਜਿਹੇ ਸੋਹਣੇ, ਸਜਾਵਟੀ ਅਤੇ ਹਲਕੇ ਹੁੰਦੇ ਸਨ ਅਤੇ ਇਹਨਾਂ ਦੀ ਲਾਗਤ ਉੱਪਰ ਖਰਚਾ ਵੀ ਨਾ ਮਾਤਰ ਸੀ, ਪਰ ਇਹ ਕੰਮ ਬਹੁਤ ਆਉਂਦੇ ਸਨ। ਬੋਹੀਏ ਆਮ ਤੌਰ 'ਤੇ ਦਿੱਬ, ਸੜਕੜੇ, ਗੋਭ ਅਤੇ ਖਜੂਰ ਦੇ ਰੁੱਖ ਦੀਆਂ ਬਰੀਕ ਪੱਤੀਆਂ ਤੋਂ ਬਣਦੇ ਸਨ। ਬਣਾਉਣ ਵਾਲੀਆਂ ਔਰਤਾਂ ਨੂੰ ਇਹਨਾਂ ਲਈ ਚੰਗੀ ਮਿਹਨਤ ਕਰਨੀ ਪੈਂਦੀ ਸੀ, ਕਿਉਂਕਿ ਇਹ ਵੀ ਇੱਕ ਪੰਜਾਬੀ ਕਲਾ ਸੀ। ਉਹ ਔਰਤਾਂ ਇਹਨਾਂ ਪੱਤੀਆਂ ਨੂੰ ਵੱਖ-ਵੱਖ ਰੰਗਾਂ ਵਿੱਚ ਰੰਗਦੀਆਂ ਸਨ ਅਤੇ ਉਹਨਾਂ ਨੂੰ ਸੁਕਾ ਕੇ ਬੜੇ ਸਲੀਕੇ ਨਾਲ ਬੁਣਤੀ ਕਰਦੀਆਂ ਸਨ। ਕਈ ਔਰਤਾਂ ਤਾਂ ਇੰਨੀਆਂ ਨਿਪੁੰਨ ਹੁੰਦੀਆਂ ਸਨ ਕਿ ਉਹ ਬੋਹੀਏ ਦੀ ਬਣਤਰ ਸਮੇਂ ਉਸ ਵਿੱਚ ਫੁੱਲ, ਵੇਲ ਬੂਟੀਆਂ ਪਾ ਦਿੰਦੀਆਂ ਸਨ, ਜੋ ਬਣਾਉਣ ਵਾਲੀ ਦੀ ਵਚਿੱਤਰ ਕਲਾ ਨੂੰ ਦਰਸਾਉਂਦੀਆਂ ਸਨ। ਦੇਖਣ ਵਾਲਿਆਂ ਨੂੰ ਵੀ ਇਹ ਰੰਗਦਾਰ ਬੋਹੀਏ ਬਹੁਤ ਹੀ ਸੁੰਦਰ ਲੱਗਦੇ ਸਨ। ਇਹ ਔਰਤਾਂ ਕਈ ਕਈ ਤਰ੍ਹਾਂ ਦੇ ਬੋਹੀਏ ਬਣਾ ਕੇ ਆਪਣੇ ਘਰਾਂ ਵਿੱਚ ਸਜਾਵਟ ਦੇ ਤੌਰ 'ਤੇ ਟੰਗ ਲੈਂਦੀਆਂ। ਦੀਵਾਰਾਂ ਉੱਪਰ ਟੰਗੇ ਇਹ ਰੰਗਦਾਰ ਬੋਹੀਏ ਬਹੁਤ ਚੰਗੇ ਲੱਗਦੇ। ਬਹੁਤ ਸਾਰੀਆਂ ਔਰਤਾਂ ਇਹ ਰੰਗਦਾਰ ਬੋਹੀਏ ਬਣਾ ਕੇ ਆਪਣੇ ਰਿਸ਼ਤੇਦਾਰਾਂ ਜਾਂ ਸਾਕ ਸੰਬੰਧੀਆਂ ਅਤੇ ਦੂਜੀਆਂ ਔਰਤਾਂ ਨੂੰ ਤੋਹਫ਼ੇ ਦੇ ਤੌਰ 'ਤੇ ਵੀ ਦਿੰਦੀਆਂ।
ਪੰਜਾਬੀ ਪੇਂਡੂ ਵਿਆਹਾਂ ਵਿੱਚ ਰੰਗੀਨ ਬੋਹੀਏ ਲੜਕੀਆਂ ਦੇ ਦਾਜ ਵਿੱਚ ਦੇਣ ਦਾ ਰਿਵਾਜ ਸੀ। ਜਦੋਂ ਬਰਾਤਾਂ ਖੱਟ ਪਰ ਆਉਂਦੀਆਂ ਤਾਂ ਦਿਖਾਵੇ ਦੀ ਰਸਮ ਅਦਾ ਕੀਤੀ ਜਾਂਦੀ ਸੀ। ਲੜਕੀਆਂ ਨੂੰ ਦੇਣ ਵਾਲਾ ਦਾਜ ਮੰਜੇ ਡਾਹ ਕੇ ਉਹਨਾਂ ਉੱਤੇ ਸਜਾਇਆ ਜਾਂਦਾ ਸੀ। ਮੰਜਿਆਂ ਪਰ ਦਹੇਜ ਦੇ ਕੱਪੜੇ, ਬਿਸਤਰੇ, ਭਾਂਡੇ ਆਦਿ ਰੱਖੇ ਜਾਂਦੇ ਸਨ ਅਤੇ ਇੱਕ ਮੰਜੇ ਪਰ ਖਾਸ ਤੌਰ 'ਤੇ ਪੱਖੀਆਂ, ਸੀਸੇ, ਬੋਹੀਏ ਅਤੇ ਹਾਰ ਸ਼ਿੰਗਾਰ ਦਾ ਸਮਾਨ ਰੱਖਿਆ ਜਾਂਦਾ ਸੀ। ਬੋਹੀਆਂ ਦੀ ਗਿਣਤੀ ਵਿਸ਼ੇਸ਼ ਤੌਰ 'ਤੇ ਦੱਸੀ ਜਾਂਦੀ ਸੀ। ਇੱਕ ਬੋਹੀਏ ਵਿੱਚ ਮੇਕਅਪ ਦਾ ਸਮਾਨ ਰੱਖ ਕੇ ਸਜਾਇਆ ਜਾਂਦਾ ਸੀ। ਬਰਾਤੀ ਸਜੇ ਮੰਜਿਆਂ ਵਿੱਚ ਘੁੰਮਦੇ ਹੋਏ ਇਹ ਸਾਰਾ ਸਮਾਨ ਬੜੇ ਗਹੁ ਨਾਲ ਦੇਖਦੇ ਸਨ ਅਤੇ ਇਸ ਤਰ੍ਹਾਂ ਦੇ ਸਮਾਨ ਤੋਂ ਉਹ ਵਿਆਹੁੰਦਰ ਲੜਕੀ ਦੇ ਹੁਨਰ ਦਾ ਅੰਦਾਜ਼ਾ ਵੀ ਲਗਾ ਲੈਂਦੇ ਸਨ। ਵਿਆਹ ਤੋਂ ਬਾਅਦ ਵੀ ਸਹੁਰੇ ਘਰ ਜਾ ਕੇ ਇਹ ਬੋਹੀਏ ਅਤੇ ਖਾਸ ਕਰ ਮੇਕਅਪ ਵਾਲਾ ਬੋਹੀਆ ਆਪਣੇ ਸੰਦੂਖਾਂ ਵਿੱਚ ਸਾਂਭ ਰੱਖਦੀਆਂ, ਜੋ ਬਹੁਤ ਸਾਲਾਂ ਤੱਕ ਇਸ ਤਰ੍ਹਾਂ ਹੀ ਸੰਭਾਲਿਆ ਜਾਂਦਾ ਸੀ। ਇਹ ਬੋਹੀਏ ਘਰਾਂ ਵਿੱਚ ਔਰਤਾਂ ਵੱਲੋਂ ਰੋਟੀਆਂ ਰੱਖਣ ਲਈ, ਪੂਣੀਆਂ ਕੱਤਣ ਲਈ, ਸਜਾਵਟੀ ਕੰਮ ਲਈ, ਸਬਜ਼ੀ ਕੱਟਣ ਲਈ, ਚੰਗੇਰ ਦੇ ਤੌਰ 'ਤੇ ਵਰਤਣ ਲਈ ਵਰਤੋਂ ਵਿੱਚ ਲਿਆਂਦੇ ਜਾਂਦੇ ਸਨ। ਔਰਤਾਂ ਦਾ ਇਹਨਾਂ ਪ੍ਰਤੀ ਇਹ ਮੋਹ ਦੇਖ ਕੇ ਇਹ ਬੋਹੀਏ ਸਾਡੇ ਸੱਭਿਆਚਾਰ ਦਾ ਅੰਗ ਬਣ ਗਏ ਹਨ। ਇਸੇ ਤਰ੍ਹਾਂ ਜੇ ਅਸੀਂ ਗੋਲਿਆਂ ਦੀ ਗੱਲ ਕਰੀਏ ਤਾਂ ਗੋਲੇ ਬਣਾਉਣ ਤੋਂ ਵੀ ਔਰਤਾਂ ਦੀ ਕਲਾ ਦਾ ਪਤਾ ਲੱਗਦਾ ਸੀ। ਗੋਲੇ ਨਰੋਲ ਪੁਰਾਣੇ ਕਾਗਜ਼ ਅਤੇ ਗੱਤੇ ਤੋਂ ਬਹੁਤ ਹੀ ਸੌਖੇ ਢੰਗ ਨਾਲ ਬਣਾਏ ਜਾਂਦੇ ਸਨ। ਪਹਿਲਾਂ ਪੁਰਾਣੇ ਗੱਤੇ ਅਤੇ ਰੱਦੀ ਕਾਗਜ਼ ਇਕੱਠੇ ਕਰਕੇ ਉਹਨਾਂ ਨੂੰ ਕਿਸੇ ਵੱਡੇ ਭਾਂਡੇ ਵਿੱਚ ਪਾਣੀ ਪਾ ਕੇ ਰੱਖਿਆ ਜਾਂਦਾ ਸੀ ਅਤੇ ਜਦੋਂ ਇੱਕ ਦੋ ਦਿਨਾਂ ਬਾਅਦ ਇਹ ਕਾਗਜ਼ ਅਤੇ ਗੱਤਾ ਗਲ ਜਾਂਦਾ ਸੀ ਤਾਂ ਇਸ ਵਿੱਚ ਗਾਚਣੀ ਮਿਲਾ ਕੇ ਚੰਗੀ ਤਰ੍ਹਾਂ ਕੁੱਟ ਕੇ ਗੋਲੇ ਬਣਾਉਣ ਯੋਗ ਬਣਾਇਆ ਜਾਂਦਾ ਸੀ। ਇਹ ਅੱਜ ਕੱਲ੍ਹ ਦੇ ਬੱਚਿਆਂ ਵੱਲੋਂ ਵਰਤੇ ਕਲੇਅ ਦਾ ਰੂਪ ਲੈਂਦੀ ਸੀ। ਹੁਣ ਔਰਤਾਂ ਇਸ ਪਦਾਰਥ ਨੂੰ ਪੁੱਠੇ ਘੜਿਆਂ ਜਾਂ ਤੌੜੀ 'ਤੇ ਰੱਖ ਕੇ ਥੱਪ ਕੇ ਲੋੜੀਂਦੇ ਸਾਈਜ਼ ਅਨੁਸਾਰ ਗੋਲੇ ਦਾ ਰੂਪ ਦੇ ਦਿੰਦੀਆਂ ਅਤੇ ਕੁਝ ਸਮੇਂ ਲਈ ਸੁੱਕਣ ਵਾਸਤੇ ਰੱਖ ਦਿੰਦੀਆਂ। ਸੁੱਕਣ ਤੋਂ ਬਾਅਦ ਇਹਨਾਂ ਨੂੰ ਬਹੁਤ ਤਰੀਕੇ ਨਾਲ ਉਤਾਰਿਆ ਜਾਂਦਾ ਅਤੇ ਆਪਣੀ ਆਪਣੀ ਕਲਾ ਅਨੁਸਾਰ ਚੰਗੇ ਰੰਗਾਂ ਵਿੱਚ ਚਿੱਤਰਕਾਰੀ ਕੀਤੀ ਜਾਂਦੀ।
ਅਲੱਗ-ਅਲੱਗ ਰੰਗਾਂ ਦੇ ਖੂਬਸੂਰਤ ਬਣਾਏ ਗਏ ਇਹ ਗੋਲੇ ਬਹੁਤ ਹੀ ਮਨਮੋਹਕ ਲੱਗਦੇ ਅਤੇ ਨਾਲ ਹੀ ਮਨ ਪੁੱਛ ਬੈਠਦਾ, ਇਹ ਗੋਲੇ ਕਿਸ ਨੇ ਬਣਾਏ ਨੇ? ਕਹਿਣ ਦਾ ਭਾਵ ਕਿ ਗੋਲੇ ਬਣਾਉਣਾ ਵੀ ਪੁਰਾਣੇ ਸਮੇਂ ਦੀਆਂ ਮੁਟਿਆਰਾਂ ਦਾ ਇੱਕ ਕਲਾ ਪ੍ਰਦਰਸ਼ਨ ਦਾ ਚੰਗਾ ਤਰੀਕਾ ਸੀ। ਜਦੋਂ ਇਹਨਾਂ ਗੋਲਿਆਂ ਨੂੰ ਰੰਗ ਕਰਕੇ ਪੇਂਡੂ ਫੇਰੀਆਂ ਪੁਰਾਣੀਆਂ ਕੱਚੀਆਂ ਕੰਧਾਂ 'ਤੇ ਡੋਰੀਆਂ ਨਾਲ ਲਟਕਾਇਆ ਜਾਂਦਾ ਤਾਂ ਦੇਖਣ ਵਾਲਾ ਹੈਰਾਨ ਰਹਿ ਜਾਂਦਾ। ਇਸ ਤਰ੍ਹਾਂ ਸਜਾਵਟ ਦੀ ਸਜਾਵਟ ਅਤੇ ਵੇਸਟ ਮਟੀਰੀਅਲ ਤੋਂ ਨਵੇਂ ਤਰੀਕੇ ਨਾਲ ਬਣੇ ਇਹ ਗੋਲੇ ਨਿਵੇਕਲੀ ਦਿੱਖ ਪੇਸ਼ ਕਰਦੇ। ਇਹ ਗੋਲੇ ਵੀ ਬੋਹੀਏ ਦੀ ਤਰ੍ਹਾਂ ਛੋਟਾ ਛੋਟਾ ਘਰ ਦਾ ਸਮਾਨ ਰੱਖਣ ਦੇ ਕੰਮ ਆਉਂਦੇ ਸਨ। ਰੋਟੀ ਪਕਾਉਣ ਸਮੇਂ ਪੁਰਾਣੇ ਸਮਿਆਂ ਵਿੱਚ ਔਰਤਾਂ ਇਹਨਾਂ ਗੋਲਿਆਂ ਵਿੱਚ ਆਟਾ ਪਲੇਥਣ ਰੱਖ ਲੈਂਦੀਆਂ ਸਨ। ਵਧੀਆ ਤੋਂ ਵਧੀਆ ਗੋਲਾ ਬਣਾ ਕੇ ਆਪਣੀਆਂ ਸਹੇਲੀਆਂ ਨੂੰ ਤੋਹਫੇ ਦਿੰਦੀਆਂ ਸਨ। ਰਿਸ਼ਤੇਦਾਰਾਂ ਨੂੰ ਲੜਕੀ ਦੀ ਪ੍ਰਤਿਭਾ ਦਾ ਦੱਸਣ ਲਈ ਗੋਲਿਆਂ ਪਰ ਕੀਤੀ ਗਈ ਕਲਾਕਾਰੀ ਦਿਖਾਉਂਦੇ ਹੋਏ ਉਸਦੇ ਪਰਿਵਾਰ ਦੇ ਮੈਂਬਰ ਖੁਸ਼ੀ ਮਹਿਸੂਸ ਕਰਦੇ। ਵਿਆਹਾਂ ਦੇ ਦਿਨਾਂ ਵਿੱਚ ਗੋਲੇ ਬਹੁਤ ਕੰਮ ਆਉਂਦੇ ਸਨ। ਲੱਡੂ ਜਾਂ ਦੂਜੀ ਮਠਿਆਈ ਵੀ ਇਹਨਾਂ ਗੋਲਿਆਂ ਵਿੱਚ ਰੱਖੀ ਜਾਂਦੀ। ਇਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਮੁਫਤ ਵਿੱਚ ਬਣੇ ਬੋਹੀਏ ਅਤੇ ਗੋਲੇ ਬੜੇ ਲੰਬੇ ਸਮੇਂ ਤੋਂ ਪੰਜਾਬੀ ਸੱਭਿਆਚਾਰ ਅਤੇ ਸਾਡੇ ਵਿਰਸੇ ਨੂੰ ਸ਼ਿੰਗਾਰਦੇ ਆਏ ਹਨ। ਭਾਵੇਂ ਅੱਜ ਕੱਲ੍ਹ ਜਦੋਂ ਹਰ ਤਰ੍ਹਾਂ ਦੇ ਇਹਨਾਂ ਦੇ ਰੂਪ ਦੇ ਸਟੀਲ ਜਾਂ ਪਲਾਸਟਿਕ ਦੇ ਨਵੇਂ ਨਵੇਂ ਬਰਤਨ ਮਿਲ ਜਾਂਦੇ ਹਨ, ਤਾਂ ਕੋਈ ਪੁਰਾਣੇ ਬੋਹੀਏ ਅਤੇ ਗੋਲਿਆਂ ਨੂੰ ਯਾਦ ਨਹੀਂ ਕਰਦਾ। ਸਾਡੇ ਬੱਚਿਆਂ ਨੂੰ ਸੱਭਿਆਚਾਰ ਦੀ ਇਸ ਰੰਗੀਨੀ ਦੀ ਯਾਦ ਕਰਾਉਣੀ ਜ਼ਰੂਰੀ ਬਣਦੀ ਹੈ ਅਤੇ ਸਾਡੇ ਸਕੂਲਾਂ ਵਿੱਚ ਬੱਚਿਆਂ ਨੂੰ ਵੇਸਟ ਮਟੀਰੀਅਲ ਤੋਂ ਨਵੀਆਂ ਨਵੀਆਂ ਵਸਤਾਂ ਬਣਾਉਣ ਲਈ ਉਤਸ਼ਾਹਿਤ ਕਰਨਾ ਚਾਹੀਦਾ ਹੈ। ਅੱਜ ਵੀ ਸਮਾਜ ਵਿੱਚ ਲੜਕੀਆਂ ਨੂੰ ਬੋਹੀਏ ਅਤੇ ਗੋਲੇ ਬਣਾ ਕੇ ਸਿਖਾਉਣ ਨਾਲ ਉਹਨਾਂ ਦੁਆਰਾ ਮੋਬਾਇਲਾਂ 'ਤੇ ਖਰਾਬ ਕੀਤੇ ਸਮੇਂ ਨੂੰ ਬਚਾ ਕੇ ਕਲਾ ਵੱਲ ਮੋੜਨ ਦੀ ਲੋੜ ਹੈ। ਜ਼ਰੂਰੀ ਨਹੀਂ ਕਿ ਉਹ ਮਾਡਰਨ ਸਮੇਂ ਦੀ ਹੋੜ ਵਿੱਚ ਵੱਧ ਪੈਸੇ ਖਰਚ ਕੇ ਮਾਡਰਨ ਬਣਨ ਦੇ ਚੱਕਰ ਵਿੱਚ ਫਸੀਆਂ ਰਹਿਣ ਅਤੇ ਆਪਣੇ ਸੱਭਿਆਚਾਰਕ ਵਿਰਸੇ ਤੋਂ ਕੋਹਾਂ ਦੂਰ ਚਲੀਆਂ ਜਾਣ। ਉਹਨਾਂ ਨੂੰ ਆਪਣੀਆਂ ਦਾਦੀਆਂ ਨਾਨੀਆਂ ਵੱਲੋਂ ਪਾਏ ਗਏ ਪੂਰਨਿਆਂ ਨੂੰ ਕੁਝ ਨਾ ਕੁਝ ਹੱਦ ਤੱਕ ਸੰਭਾਲਣਾ ਹੀ ਚਾਹੀਦਾ ਹੈ, ਜਿਸ ਨਾਲ ਉਹਨਾਂ ਨੂੰ ਖੁਸ਼ੀ ਪ੍ਰਾਪਤ ਹੋਵੇ।
ਸੋ ਇਹ ਤੀ ਜੀ ਬੋਹੀਏ ਅਤੇ ਗੋਲੇ ਬਾਰੇ ਜਾਣਕਾਰੀ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇਗਾ। ਸੋ ਜੇ ਬਲੌਗ ਵਧੀਆ ਲੱਗਿਆ ਹੋਵੇ ਤਾਂ ਜਾਂਦੇ ਜਾਂਦੇ ਲਾਇਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਹੈ ਜੀ। ਆਉਣ ਵਾਲੇ ਬਲੌਗ ਵਿੱਚ ਮੈਂ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਬਲੌਗ ਨੂੰ ਪੂਰਾ ਦੇਖਣ ਲਈ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ। ਸੋ ਮਿਲਾਂਗੇ ਕਿਸੇ ਦਿਨ ਫੇਰ, ਉਦੋਂ ਤੱਕ ਲਈ ਰੱਬ ਰਾਖਾ।